ਪੰਕਜ ਚੌਹਾਨ।
ਕਿੰਨੇ ਵਜੇ ਚੋਰੀ ਹੋਈ ਸੀ? ਤੁਸੀਂ ਫੋਨ ਨੂੰ ਇਤਲਾਹ ਕੀਤਾ ਸੀ ਪੁਲਿਸ ਨੂੰ?
ਮੈਂ ਤਾਂ ਜੀ ਪੁਲਿਸ ਨੂੰ ਇਤਲਾਹ 6 ਵਜੇ ਕਰਤਾ ਸੀਗਾ, ਕਾਲ ਕੀਤੀ ਹੈ, ਬਟ ਉਧਰੋਂ ਕੰਟਰੋਲ ਰੂਮ ਵੱਲੋਂ ਮੈਨੂੰ ਫੋਨ ਆਇਆ ਕਿ ਪੁਲਿਸ ਵਾਲੇ ਕੋਲ 10 ਤੋਂ 15 ਮਿੰਟ ਤੇ ਪਹੁੰਚ ਜਾਏਗੀ, ਬਟ ਹਜੇ ਤੱਕ ਕੋਈ ਨਹੀਂ ਆਇਆ ਹਜੇ ਤੱਕ। ਫਿਰ ਥਾਣੇ ਕੇ ਦਰਖਾਸਤ ਲਿਖਾ ਕੇ ਆਏ ਹਾਂ, ਦਰਖਾਸਤ ਲਿਖਾਉਣ ਵੀ 7 ਵਜੇ ਲਿਖਾ ਕੇ ਆਏ ਆ। ਹੁਣ ਟਾਈਮ ਹੋ ਗਿਆ 11:25, ਹਜੇ ਤੱਕ ਕੋਈ ਨਹੀਂ ਆਇਆ।
ਕੀ ਲੱਗਦਾ ਜੇ ਤੁਸੀਂ ਪੁਲਿਸ ਨੂੰ ਇਨਫੋਰਮ ਵੀ ਕੀਤਾ, ਮਤਲਬ ਕਿਤੇ ਨਾ ਕਿਤੇ ਚੋਰਾਂ ਨੂੰ ਵੀ ਵਡਿਆਈ ਮਿਲ ਰਹੀ, ਜੇ ਪੁਲਿਸ ਨਹੀਂ ਪਹੁੰਚੇਗੀ ਤਾਂ ਆਖਿਰਕਾਰ ਕਾਰਵਾਈ ਕਿੱਦਾਂ ਹੋਏਗੀ?
ਹਾਂਜੀ, ਉਹੀ ਹੈ, ਹੁਣ ਚੋਰਾਂ ਨੂੰ ਤਾਂ ਫਿਰ ਇਹੀ ਹੈ ਨਾ, ਬੇਵਕੂਫ ਹੋ ਕੇ ਘੁੰਮ ਰਿਹਾ ਹੈ, ਕਹਿੰਦੇ ਜਿੱਥੇ ਮਰਜ਼ੀ। ਹੁਣ ਜਿਹੜਾ ਸ਼ਟਰ ਲਾਉਣ ਆਇਆ ਸੀ, ਉਹ ਬੰਦਾ ਕਹਿੰਦਾ ਇਹ ਕੱਲ ਬੀਤੀ ਰਾਤ ਬਾਜੜੇ ਵੀ ਚੋਰੀ ਹੋਈ ਹੈ ਪਰਸੋਂ, ਉੱਥੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਬਾਜੜੇ ਬਾੜਾ ਇੱਥੋਂ ਦੀ 1.5 ਕਿਲੋਮੀਟਰ ਸਾਰਾ ਹੈਗਾ।
ਇਸ ਇਲਾਕੇ ਵਿੱਚ ਪਹਿਲਾਂ ਵੀ ਚੋਰੀਆਂ ਹੋਈਆਂ?
ਇਸ ਇਲਾਕੇ ਦੇ ਵਿੱਚ ਕੀ ਆ, ਨਾਲ ਕਰਿਆਨੇ ਦੀ ਦੁਕਾਨ ਹੈ, ਇਹਨਾਂ ਦੇ ਘਰੇ ਵੜ ਕੇ ਚੋਰੀ ਹੋਈ ਸੀਗੀ। ਉਹ ਚੋਰ ਅਸੀਂ ਥਾਣੇ ਛੱਡ ਕੇ ਆਏ ਸੀ ਆਪ, ਪੁਲਿਸ ਨਹੀਂ ਲੈ ਕੇ ਗਈ, ਅਸੀਂ ਥਾਣੇ ਛੱਡ ਕੇ ਆਏ ਆ ਚੋਰ ਨੂੰ। ਫਿਰ ਬੰਦਾ ਇੱਥੇ ਹੀ ਦਿਖਿਆ ਸਾਨੂੰ ਤੀਜੇ ਦਿਨ।
ਕਿੰਨੇ ਕੁ ਦੀ ਚੋਰੀ ਹੋਈ ਆ?
ਉਹ ਚੋਰੀ ਤੇ ਹੀ ਦੇਖੋ ਹੁਣ।
ਆਹ ਵਾਲੀ ਚੋਰੀ ਹੁਣ ਕਿੰਨੇ ਕੁ ਦੀ ਹੋਈ ਰਾਤ ਜਿਹੜੀ?
ਇਹ ਤੇ ਹੀ ਹੁਣ ਤੁਸੀਂ ਮੰਨ ਲਓ ਲੱਖ ਸਵਾ ਲੱਖ, ਕਿਉਂਕਿ ਬਿੱਲ ਤਾਂ ਹਜੇ ਕੱਲ ਪਰਸੋਂ ਹੀ ਮਾਲ ਆਇਆ, 30 35 ਹਜ਼ਾਰ ਦਾ ਮਾਲ ਕੱਲ ਪਰਸੋਂ ਹੀ ਆਇਆ ਹਜੇ।
ਕੋਈ ਸੀਸੀਟੀਵੀ ਨਹੀਂ ਨਿਕਲ ਗਈ?
ਨਹੀਂ, ਸੀਸੀਟੀਵੀ ਹਜੇ ਤੱਕ ਕੋਈ ਨਹੀਂ ਮਿਲੀ ਆਪਾਂ ਨੂੰ ਹਜੇ, ਕਿਸੇ ਪਾਸਿਓਂ ਦਿਖੇ ਨਹੀਂ ਚੋਰ ਕਿਹਦੇ ਵਿੱਚੋਂ ਆਏ ਆ, ਕਿਹੜੇ ਰਸਤੇ ਤੋਂ ਆਏ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਹੁਣ ਇਹੀ ਹੈ ਜੀ, ਦੇਖੋ ਹੁਣ ਜਾਂ ਤਾਂ ਇੱਥੇ ਕੀ ਨਾ ਪੁਲਿਸ ਦੀ ਕਾਰਵਾਈ ਵਧਾਈ ਜਾਵੇ ਕਿ ਮਤਲਬ ਗੇੜੇ ਮਾਰਨ ਜਾਂ ਕੁਝ ਵੀ ਹੈ, ਬਟ ਲੇਕਿਨ ਚੋਰਾਂ ਦਾ ਤਾਂ ਕੁਝ ਹੋਣਾ ਨਹੀਂ ਹੱਲ।
ਅੱਛਾ, ਤੁਸੀਂ ਇਹਨਾਂ ਦੇ ਦੋਸਤ ਹੋ?
ਹਾਂਜੀ, ਦੋਸਤ ਹੈ ਜੀ, ਮੈਂ ਨਾਲ ਹੀ ਰਹਿਣਾ ਹਮੇਸ਼ਾ ਇਹਦੇ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨਾ, ਹੁਣ ਦੇਖ ਲਓ ਜਿੰਨਾ ਕੁ ਨੁਕਸਾਨ ਹੈ, ਥੋੜ੍ਹਾ ਬਹੁਤ ਭਰਪਾਈ ਹੋ ਜਾਵੇ ਤਾਂ ਆਪਾਂ ਤਾਂ ਇਹੀ ਚਾਹਾਂਗੇ।
ਟੋਟਲ ਕਿੰਨੇ ਕੁ ਚੋਰੀ ਹੋਈ ਤੁਹਾਡੀ?
ਲੱਖ ਸਵਾ ਲੱਖ ਦਾ ਸਾਰਾ ਸਮਾਨ, ਮਸ਼ੀਨਾਂ ਵਗੈਰਾ ਲੈ ਕੇ, ਫੋਨ ਫੋਨ ਲੈ ਕੇ ਸਾਰਾ ਇੰਨਾ ਕੁ ਤੋਂ।
ਮਸ਼ੀਨਾਂ ਮਹਿੰਗੀਆਂ ਨੇ ਜੀ। ਪੰਕਜ ਚੌਹਾਨ।
ਕਿੰਨੇ ਵਜੇ ਚੋਰੀ ਹੋਈ ਸੀ? ਤੁਸੀਂ ਫੋਨ ਨੂੰ ਇਤਲਾਹ ਕੀਤਾ ਸੀ ਪੁਲਿਸ ਨੂੰ?
ਮੈਂ ਤਾਂ ਜੀ ਪੁਲਿਸ ਨੂੰ ਇਤਲਾਹ 6 ਵਜੇ ਕਰਤਾ ਸੀਗਾ, ਕਾਲ ਕੀਤੀ ਹੈ, ਬਟ ਉਧਰੋਂ ਕੰਟਰੋਲ ਰੂਮ ਵੱਲੋਂ ਮੈਨੂੰ ਫੋਨ ਆਇਆ ਕਿ ਪੁਲਿਸ ਵਾਲੇ ਕੋਲ 10 ਤੋਂ 15 ਮਿੰਟ ਤੇ ਪਹੁੰਚ ਜਾਏਗੀ, ਬਟ ਹਜੇ ਤੱਕ ਕੋਈ ਨਹੀਂ ਆਇਆ ਹਜੇ ਤੱਕ। ਫਿਰ ਥਾਣੇ ਕੇ ਦਰਖਾਸਤ ਲਿਖਾ ਕੇ ਆਏ ਹਾਂ, ਦਰਖਾਸਤ ਲਿਖਾਉਣ ਵੀ 7 ਵਜੇ ਲਿਖਾ ਕੇ ਆਏ ਆ। ਹੁਣ ਟਾਈਮ ਹੋ ਗਿਆ 11:25, ਹਜੇ ਤੱਕ ਕੋਈ ਨਹੀਂ ਆਇਆ।
ਕੀ ਲੱਗਦਾ ਜੇ ਤੁਸੀਂ ਪੁਲਿਸ ਨੂੰ ਇਨਫੋਰਮ ਵੀ ਕੀਤਾ, ਮਤਲਬ ਕਿਤੇ ਨਾ ਕਿਤੇ ਚੋਰਾਂ ਨੂੰ ਵੀ ਵਡਿਆਈ ਮਿਲ ਰਹੀ, ਜੇ ਪੁਲਿਸ ਨਹੀਂ ਪਹੁੰਚੇਗੀ ਤਾਂ ਆਖਿਰਕਾਰ ਕਾਰਵਾਈ ਕਿੱਦਾਂ ਹੋਏਗੀ?
ਹਾਂਜੀ, ਉਹੀ ਹੈ, ਹੁਣ ਚੋਰਾਂ ਨੂੰ ਤਾਂ ਫਿਰ ਇਹੀ ਹੈ ਨਾ, ਬੇਵਕੂਫ ਹੋ ਕੇ ਘੁੰਮ ਰਿਹਾ ਹੈ, ਕਹਿੰਦੇ ਜਿੱਥੇ ਮਰਜ਼ੀ। ਹੁਣ ਜਿਹੜਾ ਸ਼ਟਰ ਲਾਉਣ ਆਇਆ ਸੀ, ਉਹ ਬੰਦਾ ਕਹਿੰਦਾ ਇਹ ਕੱਲ ਬੀਤੀ ਰਾਤ ਬਾਜੜੇ ਵੀ ਚੋਰੀ ਹੋਈ ਹੈ ਪਰਸੋਂ, ਉੱਥੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਬਾਜੜੇ ਬਾੜਾ ਇੱਥੋਂ ਦੀ 1.5 ਕਿਲੋਮੀਟਰ ਸਾਰਾ ਹੈਗਾ।
ਇਸ ਇਲਾਕੇ ਵਿੱਚ ਪਹਿਲਾਂ ਵੀ ਚੋਰੀਆਂ ਹੋਈਆਂ?
ਇਸ ਇਲਾਕੇ ਦੇ ਵਿੱਚ ਕੀ ਆ, ਨਾਲ ਕਰਿਆਨੇ ਦੀ ਦੁਕਾਨ ਹੈ, ਇਹਨਾਂ ਦੇ ਘਰੇ ਵੜ ਕੇ ਚੋਰੀ ਹੋਈ ਸੀਗੀ। ਉਹ ਚੋਰ ਅਸੀਂ ਥਾਣੇ ਛੱਡ ਕੇ ਆਏ ਸੀ ਆਪ, ਪੁਲਿਸ ਨਹੀਂ ਲੈ ਕੇ ਗਈ, ਅਸੀਂ ਥਾਣੇ ਛੱਡ ਕੇ ਆਏ ਆ ਚੋਰ ਨੂੰ। ਫਿਰ ਬੰਦਾ ਇੱਥੇ ਹੀ ਦਿਖਿਆ ਸਾਨੂੰ ਤੀਜੇ ਦਿਨ।
ਕਿੰਨੇ ਕੁ ਦੀ ਚੋਰੀ ਹੋਈ ਆ?
ਉਹ ਚੋਰੀ ਤੇ ਹੀ ਦੇਖੋ ਹੁਣ।
ਆਹ ਵਾਲੀ ਚੋਰੀ ਹੁਣ ਕਿੰਨੇ ਕੁ ਦੀ ਹੋਈ ਰਾਤ ਜਿਹੜੀ?
ਇਹ ਤਾਂ ਹੀ ਹੁਣ ਤੁਸੀਂ ਮੰਨ ਲਓ ਲੱਖ ਸਵਾ ਲੱਖ, ਕਿਉਂਕਿ ਬਿੱਲ ਤਾਂ ਹਜੇ ਕੱਲ ਪਰਸੋਂ ਹੀ ਮਾਲ ਆਇਆ, 30 35 ਹਜ਼ਾਰ ਦਾ ਮਾਲ ਕੱਲ ਪਰਸੋਂ ਹੀ ਆਇਆ ਹਜੇ।
ਕੋਈ ਸੀਸੀਟੀਵੀ ਨਹੀਂ ਨਿਕਲ ਗਈ?
ਨਹੀਂ, ਸੀਸੀਟੀਵੀ ਹਜੇ ਤੱਕ ਕੋਈ ਨਹੀਂ ਮਿਲੀ ਆਪਾਂ ਨੂੰ ਹਜੇ, ਕਿਸੇ ਪਾਸਿਓਂ ਦਿਖੇ ਨਹੀਂ ਚੋਰ ਕਿਹਦੇ ਵਿੱਚੋਂ ਆਏ ਆ, ਕਿਹੜੇ ਰਸਤੇ ਤੋਂ ਆਏ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਹੁਣ ਇਹੀ ਹੈ ਜੀ, ਦੇਖੋ ਹੁਣ ਜਾਂ ਤਾਂ ਇੱਥੇ ਕੀ ਨਾ ਪੁਲਿਸ ਦੀ ਕਾਰਵਾਈ ਵਧਾਈ ਜਾਵੇ ਕਿ ਮਤਲਬ ਗੇੜੇ ਮਾਰਨ ਜਾਂ ਕੁਝ ਵੀ ਹੈ, ਬਟ ਲੇਕਿਨ ਚੋਰਾਂ ਦਾ ਤਾਂ ਕੁਝ ਹੋਣਾ ਨਹੀਂ ਹੱਲ।
ਅੱਛਾ, ਤੁਸੀਂ ਇਹਨਾਂ ਦੇ ਦੋਸਤ ਹੋ?
ਹਾਂਜੀ, ਦੋਸਤ ਹੈ ਜੀ, ਮੈਂ ਨਾਲ ਹੀ ਰਹਿਣਾ ਹਮੇਸ਼ਾ ਇਹਦੇ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨਾ, ਹੁਣ ਦੇਖ ਲਓ ਜਿੰਨਾ ਕੁ ਨੁਕਸਾਨ ਹੈ, ਥੋੜ੍ਹਾ ਬਹੁਤ ਭਰਪਾਈ ਹੋ ਜਾਵੇ ਤਾਂ ਆਪਾਂ ਤਾਂ ਇਹੀ ਚਾਹਾਂਗੇ।
ਟੋਟਲ ਕਿੰਨੇ ਕੁ ਚੋਰੀ ਹੋਈ ਤੁਹਾਡੀ?
ਲੱਖ ਸਵਾ ਲੱਖ ਦਾ ਸਾਰਾ ਸਮਾਨ, ਮਸ਼ੀਨਾਂ ਵਗੈਰਾ ਲੈ ਕੇ, ਫੋਨ ਫੋਨ ਲੈ ਕੇ ਸਾਰਾ ਇੰਨਾ ਕੁ ਤੋਂ।
ਮਸ਼ੀਨਾਂ ਮਹਿੰਗੀਆਂ ਨੇ ਜੀ।